ਸੋ ਜਸਬੀਰ ਜੱਸੀ ਦਾ ਵੱਡਾ ਬਿਆਨ ਆਇਆ। ਜਸਬੀਰ ਜੱਸੀ ਹੋਣਾ ਨੇ ਬਹੁਤ ਵੱਡਾ ਬਿਆਨ ਦਿੱਤਾ। ਉਹਨਾਂ ਨੇ ਕਿਹਾ ਕਿ ਅੱਤਵਾਦ ਥੱਪੜ ਅੱਤਵਾਦ ਨਹੀਂ ਹੈ। ਇਹੀ ਗੱਲ ਅਸੀਂ ਕਰ ਰਹੇ ਹਾਂ ਲਗਾਤਾਰ ਦਰਸ਼ਕਾਂ ਦੇ ਨਾਲ ਸਾਂਝੀ ਕਿ ਸਿਰਫ ਇੱਕ ਥੱਪੜ ਵੱਜਿਆ ਔਰ ਉਹਨੂੰ ਅੱਤਵਾਦ ਤੱਕ ਕਹਿ ਦਿੱਤਾ ਗਿਆ। ਜਸਬੀਰ ਜੱਸੀ ਸਾਡੇ ਨਾਲ ਨੇ, ਬਹੁਤ ਸਵਾਗਤ ਹੈ ਜੱਸੀ ਸਾਹਿਬ S M T V ਤੇ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ?
ਅ ਚੜ੍ਹਦੀ ਕਲਾ ਹੈ, ਪਰ ਤੁਹਾਡੇ ਇਹ ਜਿਹੜੇ ਤੁਹਾਡਾ ਬਿਆਨ ਆਇਆ ਇਹਦੇ ਮਾਇਨੇ ਸਮਝਣਾ ਚਾਹੁੰਦਾ ਕਿ ਕੰਗਣਾ ਰਣੌਤ ਨੇ ਕਿਹਾ ਕਿ ਪੰਜਾਬ 'ਚ ਅਲਗਾਵਵਾਦ ਤੇ ਅੱਤਵਾਦ ਵੱਧ ਰਿਹਾ, ਉਹਨੂੰ ਕੌਣ ਰੋਕੂਗਾ? ਤੁਸੀਂ ਕਿਹਾ ਕਿ ਥੱਪੜ ਅੱਤਵਾਦ ਨਹੀਂ ਹੈ, ਮੈਂ ਸਮਝਣਾ ਚਾਹੁੰਦਾ ਤੁਹਾਡਾ ਮਤਲਬ।
ਨਹੀਂ ਨਹੀਂ, ਕਿਉਂਕਿ ਉਹ ਹੁਣ ਉਹਦੇ ਕੋਲ, ਕੰਗਣਾ ਕੋਲ ਬਹੁਤ ਜ਼ਿੰਮੇਵਾਰੀ ਵਾਲੀ ਇੱਕ ਉਹ ਹੈ ਨਾ, ਇੱਕ ਜ਼ਿੰਮੇਵਾਰੀ ਵਾਲੀ ਇੱਕ ਪੋਜੀਸ਼ਨ ਹੈ, ਤੇ ਉਹਨੂੰ ਸੋਚ ਕੇ ਬੋਲਣਾ ਚਾਹੀਦਾ।
ਜੀ।
ਉਹ ਕੁੜੀ ਨੇ ਥੱਪੜ ਮਾਰਿਆ, ਚਲੋ ਠੀਕ ਹੈ, ਉਹਦੀ ਭਾਵਨਾ ਹੋ ਸਕਦੀ ਹੈ, ਉਹਨੂੰ ਉਹਦੀ ਸਜ਼ਾ ਮਿਲੇਗੀ ਜਾਂ ਜੋ ਵੀ ਹੋਏਗਾ ਏਬੀਸੀ, ਬਟ ਉਹਨੇ ਕਿਹਾ ਵੀ ਥੱਪੜ ਜਿਹੜਾ ਉਹ ਇਹ ਅੱਤਵਾਦ ਵੱਧ ਰਿਹਾ ਪੰਜਾਬ ਦੇ ਵਿੱਚ। ਮੈਨੂੰ ਫਿਰ ਮੈਨੂੰ ਗੁੱਸਾ ਲੱਗਿਆ, ਮੈਂ ਦੇਖ ਰਿਹਾ ਸੀ ਕਿਤੇ ਤੇ ਮੈਨੂੰ ਲੱਗਿਆ ਕਿ ਯਾਰ ਥੱਪੜ ਅੱਤਵਾਦ ਥੋੜਾ ਹੁੰਦਾ ਇਹ।
ਹੂੰ
ਇਸ ਮਤਲਬ ਜ਼ਿੰਮੇਵਾਰੀ ਨਾਲ ਸਟੇਟਮੈਂਟ ਦੇਣੀ ਚਾਹੀਦੀ। ਪਹਿਲਾਂ ਵੀ ਉਹਦੀਆਂ ਸਟੇਟਮੈਂਟਾਂ ਜਿਹੜੀਆਂ ਸੀ ਇਸ ਤਰ੍ਹਾਂ ਦੀਆਂ ਸਟੇਟਮੈਂਟਾਂ ਸੀਗੀਆਂ ਜਿਹਦੇ ਤੋਂ ਉਹਨੂੰ ਬਹੁਤ ਜ਼ਿਆਦਾ ਕੁੜੀ ਨੂੰ ਗੁੱਸਾ ਸੀਗਾ ਕਿ ਉਹਦੀ ਉਹ ਮੈਂ ਸੁਣ ਰਿਹਾ ਸੀ ਕਿ ਉਹ ਕੁੜੀ ਕਹਿੰਦੀ ਕਿ ਮੈਂ ਕੁਲਵਿੰਦਰ ਕੌਰ ਕਿ ਮੈਂ ਮੇਰੀ ਮਾਂ ਵੀ ਉੱਥੇ ਬੈਠੀ ਹੋਈ ਸੀ ਜਦੋਂ ਉਹਨੇ ਕਿਹਾ ਵੀ ਸੌ ਸੌ ਦੇ ਵਿੱਚ ਅਹ ਕਿਰਾਏ ਤੇ ਆਉਂਦੀਆਂ ਜਨਾਨੀਆਂ ਜਿਹੜੀਆਂ ਇੱਥੇ ਬੈਠੀਆਂ ਹੁੰਦੀਆਂ।
ਜੀ।
ਸੋ I think ਕਿ ਕੰਗਨਾ ਨੂੰ ਬਹੁਤ ਸੋਚ ਕੇ ਬੋਲਣਾ ਚਾਹੀਦਾ, ਬਹੁਤ ਹੀ। ਹੁਣ ਤੇ ਬਹੁਤ ਜ਼ਿਆਦਾ ਜ਼ਿੰਮੇਵਾਰੀ ਵਾਲੀ ਪੋਜੀਸ਼ਨ ਆ ਉਹਦੇ ਕੋਲ ਤੇ ਉਹਨੂੰ ਬਹੁਤ ਹੀ ਜ਼ਿਆਦਾ ਸੋਚ ਕੇ ਬੋਲਣਾ ਚਾਹੀਦਾ।
ਤੁਹਾਨੂੰ ਲੱਗਦਾ ਹੈ ਕਿ ਪਿਛਲੇ ਤਿੰਨ ਸਾਲਾਂ 'ਚ ਲਗਾਤਾਰ ਇਹੋ ਜਿਹੇ ਬਿਆਨ ਆਏ ਆ, ਵਾਰ-ਵਾਰ ਟੈਰਰਿਜ਼ਮ, ਅੱਤਵਾਦ, ਖਾਲਿਸਤਾਨ ਸ਼ਬਦ ਰਿਪੀਟਡਲੀ ਕੰਗਣਾ ਵਰਤਦੀ ਰਹੀ ਹੈ, ਇਹ ਜਾਣਬੁੱਝ ਕੇ?
ਲੋਕਾਂ ਨੇ ਤੇ ਹਾਂ, ਮੇਰੇ ਖਿਆਲ ਸੱਤਰ ਪਰਸੈਂਟ ਜਿਹੜਾ ਇਹ ਇਸ ਲਫ਼ਜ਼ ਦਾ ਜਿਹੜਾ ਸੱਤਰ ਪਰਸੈਂਟ ਜਿਹੜਾ ਇਸਤੇਮਾਲ ਕੀਤਾ ਉਹ ਕੰਗਣਾ ਨੇ ਕੀਤਾ ਹੋਣਾ।
ਹੂੰ
ਹਾਂ, ਉਹਦਾ ਆਪਣਾ ਇੱਕ I T cell ਜਿਹਾ ਹੈਗਾ, ਉਹਦੇ ਪਿੱਛੇ ਉਹ ਉਹ ਲੋਕੀ ਫਿਰ ਉਹਦੇ ਥੋੜੇ ਜਿਹੇ ਲੋਕ ਜਿਹੜੇ ਉਹਨੂੰ ਹਮਾਇਤ ਕਰਦੇ ਆ, ਫਿਰ ਤੋਂ ਬਾਕੀ ਸਾਰੇ ਲੋਕ ਜਿਹੜੇ ਉਹ ਉਹਨੂੰ ਵਿਰੋਧ ਕਰਦੇ ਆ, ਪਰ ਉਹਨੂੰ ਕੋਈ ਫਰਕ ਨਹੀਂ ਪੈਂਦਾ ਇਸ ਗੱਲ ਦਾ। ਬਟ ਇਹ ਬਹੁਤ ਗੈਰ ਜ਼ਿੰਮੇਵਾਰਾਨਾ ਇੱਕ ਸਟੇਟਮੈਂਟ ਹੈ ਜਿਹੜੀ ਉਹਨੇ ਦਿੱਤੀ ਹੈ, ਮੈਨੂੰ ਦੁੱਖ ਲੱਗਿਆ
ਜੱਸੀ ਸਾਹਿਬ, ਤੁਸੀਂ ਤੁਸੀਂ ਇੰਟਰਨੈਸ਼ਨਲ ਸਟਾਰ ਹੋ, ਦਿੱਲੀ ਤੋਂ ਲੈ ਕੇ ਬੰਬੇ ਤੱਕ ਤੇ ਅਮਰੀਕਾ ਤੱਕ ਜਾਂਦੇ ਹੋ। ਬੰਬੇ ਵਾਲਿਆਂ ਦੀ ਸਾਈਕੀ ਸਮਝਣਾ ਚਾਹੁੰਦਾ, ਇਹ ਪੰਜਾਬ ਨੂੰ ਇਸ ਤਰੀਕੇ ਨਾਲ ਕਿਉਂ ਪ੍ਰੈਜ਼ੈਂਟ ਕਰਨਾ ਚਾਹੁੰਦੇ ਆ, ਜਦ ਕਿ ਬਾਲੀਵੁੱਡ ਦੇ ਵਿੱਚ ਸੱਤਰ ਪਰਸੈਂਟ ਪੰਜਾਬੀ ਕੰਮ ਕਰਦੇ ਆ?
ਜੀ। ਬਿਲਕੁਲ, ਮੇਰੇ ਖਿਆਲ ਉਹ ਪੰਜਾਬ ਨੂੰ ਸਮਝਦੇ ਹੀ ਨਹੀਂ ਹੈ। ਪੰਜਾਬ ਦੀ ਹਿਸਟਰੀ ਨੂੰ ਅਹ, ਜਾਣਨ ਜਾਣਦਿਆਂ ਹੋਇਆਂ ਵੀ ਜਾਣਨਾ ਨਹੀਂ ਚਾਹੁੰਦੇ। ਉਹਨਾਂ ਨੂੰ ਪਤਾ ਹੈ ਪੰਜਾਬ ਜਿਹੜਾ ਪੰਜਾਬ ਹੈ ਜਾਂ ਪੰਜਾਬੀ ਲੋਕ ਨੇ ਜਾਂ ਸਾਡੀ ਜਿਹੜੀ ਸਿੱਖ ਕੌਮ ਹੈ, ਉਹਦੀਆਂ ਕੀ ਕੁਰਬਾਨੀਆਂ ਨੇ, ਕੀ ਉਹ ਉਹਨਾਂ ਦਾ ਕੰਟਰੀਬਿਊਸ਼ਨ ਹੈਗਾ ਇਸ ਦੇਸ਼ ਵਾਸਤੇ ਜਾਂ ਇਸ ਸੁਸਾਇਟੀ ਵਾਸਤੇ। ਮੈਂ ਚਲੋ ਦੇਸ਼ ਨੂੰ ਵੀ ਛੱਡ ਦੋ, ਸਾਰੀ ਦੁਨੀਆ ਦੀ ਸੁਸਾਇਟੀ ਵਾਸਤੇ ਜਿਹੜਾ ਅਹ, ਸਾਡੇ ਪੰਜਾਬੀ ਸਿੱਖ ਲੋਕ ਨੇ ਜਿਹੜੇ ਉਹ ਕਿੱਦਾਂ ਖੜੇ ਹੁੰਦੇ ਨੇ, ਉਹਨਾਂ ਨੂੰ ਇਸ ਗੱਲ ਬਾਰੇ ਜਾਣ ਕੇ ਫਿਰ ਕੋਈ ਸਟੇਟਮੈਂਟ ਦੇਣੀ ਚਾਹੀਦੀ ਹੈ। ਇਹ ਨਹੀਂ ਕਿ ਕਿਸੇ ਦੇ ਇਨਫਲੂਐਂਸ ਵਿੱਚ ਆ ਕੇ, ਕੋਈ ਸਰਕਾਰਾਂ ਦੇ ਇਨਫਲੂਐਂਸ ਵਿੱਚ ਆ ਕੇ ਜਾਂ ਅਹ, ਪਾਰਟੀਆਂ ਦੇ ਇਨਫਲੂਐਂਸ ਵਿੱਚ ਆ ਕੇ ਕੋਈ ਵੀ ਗੈਰ ਜ਼ਿੰਮੇਵਾਰਾਂ ਕੋਈ ਸਟੇਟਮੈਂਟ ਦੇ ਦਿਓ, ਇਹ ਕੋਈ ਬਹੁਤ ਹੀ ਵਧੀਆ ਗੱਲ ਨਹੀਂ ਹੈਗੀ। ਇਹ ਤੋੜਨ ਵਾਲੀ ਗੱਲ ਹੈ, ਜੋੜਨ ਵਾਲੀ ਗੱਲ ਨਹੀਂ ਹੈਗੀ।
ਤੁਹਾਨੂੰ ਲੱਗਦਾ ਸਰਕਾਰ ਨੂੰ ਕੁਲਵਿੰਦਰ ਕੌਰ ਪ੍ਰਤੀ ਥੋੜਾ ਸੌਫਟ ਹੋਣਾ ਚਾਹੀਦਾ ਹੈ ਕਿ ਜੇ ਉਹਨੇ ਜਜ਼ਬਾਤ 'ਚ ਆ ਕੇ ਕੁਝ ਕੀਤਾ, ਜਾਂ ਹਾਲੇ ਗੱਲ ਇਹ ਵੀ ਕਲੀਅਰ ਨਹੀਂ ਹੋਈ ਕਿ ਕੰਗਣਾ ਨੇ ਪ੍ਰਵੋਕ ਕੀਤਾ ਜਾਂ ਕੁਝ ਕਿਹਾ ਤਾਂ ਉਸ ਤੋਂ ਬਾਅਦ ਉਹਨੇ ਕਿਹਾ?
ਹਾਂ, ਹਾਂਜੀ ਹਾਂਜੀ, ਇਹ ਤਾਂ ਮੇਰੇ ਖਿਆਲ ਅਜੇ ਤਫਤੀਸ਼ ਦਾ ਮੁੱਦਾ ਹੈਗਾ, ਜੇ ਪਤਾ ਚੱਲੇਗਾ ਕਿ ਪਤਾ ਨਹੀਂ ਉਹਨੇ ਹੁਣ ਥੱਪੜ ਮਾਰਿਆ ਵੀ ਹੈ ਕਿ ਨਹੀਂ ਮਾਰਿਆ, ਇਹਦੇ ਬਾਰੇ ਵੀ ਕੁਝ ਮਤਲਬ, ਕਿਉਂਕਿ ਗੈਰ ਜ਼ਿੰਮੇਵਾਰਾਂ ਨਾਲ ਜਦੋਂ ਕੋਈ ਪਰਸਨੈਲਿਟੀ ਹੁੰਦੀ ਹੈ, ਜਦ ਜਿਹੜੇ ਕੋਈ ਇਰਰਿਸਪੌਂਸਿਬਲ ਪੀਪਲ ਹੁੰਦੇ ਆ, ਉਹਨਾਂ ਦੀਆਂ ਗੱਲਾਂ ਦੇ ਉੱਤੇ ਫਿਰ ਤੁਸੀਂ ਇੱਕਦਮ ਵੀ ਯਕੀਨ ਨਹੀਂ ਕਰ ਸਕਦੇ, ਕਿਉਂਕਿ ਉਹ ਸਟੇਟਮੈਂਟ ਬਣਾਉਣ ਵਾਸਤੇ ਕਈ ਵਾਰ ਮਤਲਬ ਕੁਝ ਵੀ ਬੋਲ ਦਿੰਦੇ। ਤੇ ਇਹ ਤਾਂ ਤਫਤੀਸ਼ ਦਾ ਮੁੱਦਾ ਹੈ ਫਿਰ ਮਤਲਬ ਕਾਨੂੰਨ
ਪਰ ਜੱਸੀ ਸਾਹਿਬ, ਪੰਜਾਬ ਪੂਰਾ ਕੁਲਵਿੰਦਰ ਕੌਰ ਦੇ ਨਾਲ ਖੜਦਾ ਸੋਸ਼ਲ ਮੀਡੀਆ ਤੇ ਤਾਂ ਐਟਲੀਸਟ ਨਜ਼ਰ ਆ ਰਿਹਾ।
ਬਿਲ ਹਾਂ
ਤੁਸੀਂ ਤੁਸੀਂ ਇਹਨੂੰ ਕਿਵੇਂ ਕਿਵੇਂ ਆਬਜ਼ਰਵ ਕਰੋਗੇ ਕਿ ਇੱਕ ਪਾਸੇ ਇਹ ਹੈ ਕਿ ਜੇ ਥੱਪੜ ਵੱਜਿਆ ਤੇ ਦੂਜੇ ਪਾਸੇ ਕਿ ਲੋਕ ਕਹਿ ਰਹੇ ਆ ਕਿ ਠੀਕ ਹੈ ਉਹਨੇ ਜਜ਼ਬਾਤਾਂ ਚ ਆ ਕੇ ਕਰਤਾ, ਹੁਣ ਮਾਫ ਕਰ ਦੇਣਾ ਚਾਹੀਦਾ, ਠੀਕ ਹੈ ਜੌਬ ਕਰਨ ਦੇਣਾ ਚਾਹੀਦੀ ਹੈ?
ਦੇਖੋ, ਮਤਲਬ ਇਹ ਇਮੋਸ਼ਨ ਹੈ ਉਹਦਾ, ਉਹਨੇ ਇਮੋਸ਼ਨ ਆਪਣਾ ਕੱਢਿਆ। ਹਰ ਬੰਦਾ ਆਪਣੇ ਇਮੋਸ਼ਨ ਆਪਣੇ ਤਰੀਕੇ ਨਾਲ ਕੱਢਦਾ ਹੈ ਨਾ। ਔਰ ਇਹ ਕੋਈ ਥੱਪੜ ਮਾਰਨਾ ਕੋਈ ਬਹੁਤ ਐਡਾ ਉਹ ਵੀ ਨਹੀਂ ਹੈ ਕਿ ਤੁਸੀਂ ਕਿਸੇ ਨੂੰ ਜਾਨੋਂ ਮਾਰ ਦਿੰਦੇ ਹੋ ਜਾਂ ਕੁਛ। ਇਹ ਤੁਹਾਡਾ ਇੱਕ ਐਕਸਪ੍ਰੈਸ਼ਨ ਵੀ ਹੈਗਾ, ਤੁਹਾਡੀ ਸਪੀਚ ਦਾ ਜਿਹੜਾ ਐਕਸਪ੍ਰੈਸ਼ਨ ਹੈਗਾ ਜਾਂ ਤੁਹਾਡੇ ਦਿਲ ਦਾ ਜਿਹੜਾ ਐਕਸਪ੍ਰੈਸ਼ਨ ਹੈਗਾ, ਉਹ ਤੁਸੀਂ ਬਾਹਰ ਕੱਢਦੇ ਹੋ। ਤੇ ਖੈਰ ਇਹਦੇ ਬਾਰੇ ਤੇ ਜ਼ਿਆਦਾ ਜਾਣਕਾਰੀ ਨਹੀਂ ਅਸੀਂ, ਮੈਂ ਬੋਲ ਨਹੀਂ ਸਕਦਾ ਇਹਦੇ ਬਾਰੇ।
ਪਰ ਕੀ ਇਹ ਬਹੁਤ ਬੁਰੀ ਗੱਲ ਸੀ ਕਿ ਜਦੋਂ ਕੰਗਣਾ ਨੇ ਕਿਹਾ ਕਿ ਸੌ ਸੌ ਰੁਪਏ ਦੇ ਵਿੱਚ ਭਾੜੇ ਤੇ ਔਰਤਾਂ ਲਿਆਂਦੀਆਂ ਹੋਈਆਂ ਕਿਸਾਨ ਅੰਦੋਲਨ ਦੀਆਂ?
ਔਰ ਕੰਗਣਾ ਦੇ ਕਈ ਵਾਰੀ ਕਈ ਵਾਰੀ ਉਹਨੇ ਮਤਲਬ ਇਹੋ ਜਿਹੇ ਬਿਆਨ ਦਿੱਤੇ ਆ, ਔਰ ਇਸ ਬਿਆਨ, ਇਹ ਵਾਲਾ ਜਿਹੜਾ ਬਿਆਨ ਸੀ, ਉਹਦਾ ਸਭ ਤੋਂ ਪਹਿਲਾਂ ਕੰਟਰਡਿਕਸ਼ਨ ਮੈਂ ਹੀ ਕੀਤੀ ਸੀ। ਉਹਨੇ ਮੈਨੂੰ ਹੀ ਬਲੌਕ ਕੀਤਾ ਸੀ ਉਸ ਟਾਈਮ ਤੇ ਜਦੋਂ ਇਹ ਗੱਲ ਸ਼ੁਰੂ ਹੋਈ ਸੀ। ਬਾਕੀ ਦੇ ਬਾਅਦ ਦੇ ਵਿੱਚ ਆਏ ਸੀਗੇ, ਉਹ ਸਭ ਤੋਂ ਪਹਿਲਾਂ ਬੰਦਾ ਮੈਂ ਹੀ ਸੀ ਉਹਦੇ ਰਿਵੋਲਟ ਕਰਨ ਵਾਲਾ।
ਤੁਸੀਂ ਉਦੋਂ ਕੀ ਕਿਹਾ ਸੀ?
ਨਹੀਂ, ਮੈਂ ਉਹਨੂੰ ਕਿਹਾ ਸੀ ਵੀ ਉਦੋਂ ਵੀ ਮੈਨੂੰ ਇਹੀ ਕਿਹਾ ਸੀ ਵੀ ਗੈਰ ਜ਼ਿੰਮੇਵਾਰਾਨਾ ਕੋਈ ਵੀ ਸਟੇਟਮੈਂਟ ਜਿਹੜੀ ਆ ਉਹ ਭਾਜੀ, ਜਿਹੜੀ ਕੋਈ ਬੇਹੁਦਾ ਸਟੇਟਮੈਂਟ ਹੈ ਨਾ, ਉਹ ਤੁਹਾਡੇ ਸਮਾਜ ਨੂੰ ਬਹੁਤ ਖਤਰਨਾਕ ਪੋਜੀਸ਼ਨ ਤੇ ਲਿਜਾ ਸਕਦੀ ਤੁਹਾਡੇ, ਕਿਉਂਕਿ ਉਸ ਕੰਗਨਾ ਸਟਾਰ ਤਾਂ ਹੈਗੀ ਹੈਗੀ ਹੈ, ਤੇ ਉਹ ਮਤਲਬ ਕੁਝ ਵੀ ਬੋਲਦੇ, ਉਹ ਉਹਦੇ ਨਾਲ ਲੋਕਾਂ ਦੇ ਵਿੱਚ ਭੜਕਾਹਟ ਆ ਸਕਦੀ ਹੈ, ਕੁਝ ਮਤਲਬ ਅਹਿੰਸਾ ਦੀਆਂ ਚੀਜ਼ਾਂ ਹੋ ਸਕਦੀਆਂ, ਔਰ ਸਟੂਪਿਡ ਜਿਹੜੀਆਂ ਸਟੇਟਮੈਂਟਸ ਨੇ ਨਾ, ਉਹ ਸਮਾਜ ਨੂੰ ਕੋਈ ਬਹੁਤ ਚੰਗੀ ਸੇਧ ਨਹੀਂ ਦਿੰਦੀਆਂ।
ਹੂੰ
ਮੈਨੂੰ ਤਾਂ ਇਹ ਪ੍ਰੋਬਲਮ ਹੁੰਦੀ ਹੁੰਦੀ ਹੈ ਸਾਰੀਆਂ, ਹੁਣ ਵੀ ਕਈ ਵਾਰੀ ਕਈਆਂ ਲੋਕਾਂ ਦੀਆਂ ਚੀਜ਼ਾਂ।
ਤੁਹਾਨੂੰ ਲੱਗਦਾ ਕਿ ਹੁਣ ਪੂਰਾ ਦੇਸ਼ ਦਾ ਸੋਸ਼ਲ ਮੀਡੀਆ ਜਿਹੜਾ ਪੰਜਾਬ ਦੇ ਖਿਲਾਫ ਭੁਗਤਦਾ, ਫਿਰ ਉਹ ਨੈਰੇਟਿਵ ਚਲਾਊਗਾ, ਫਿਰ ਸਾਰੇ ਦੇਸ਼ 'ਚ ਇੰਸਟਾਗ੍ਰਾਮ
ਨਹੀਂ ਨਹੀਂ, ਇਹ ਪੰਜਾਬ ਦੇ, ਇਹ ਤੇ ਪੰਜਾਬ ਦੇ ਖਿਲਾਫ ਨਹੀਂ ਹੈ ਬਿਲਕੁਲ। ਇਹ ਮਤਲਬ ਇੱਥੇ ਅਗਰ ਅਗਰ ਉਹ ਸੋਸ਼ਲ ਮੀਡੀਆ ਜਿਹੜਾ ਜਾਂ ਕੋਈ ਵੀ ਮੀਡੀਆ ਜਿਹੜਾ ਜਿਹਨੂੰ ਆਪਾਂ ਕਹਿੰਦੇ ਆ, ਉਹ ਅਗਰ Punjab ਦੇ ਖਿਲਾਫ, ਹਾਂ ਹਾਂ, ਉਹ ਤਾਂ ਇਹਨਾਂ ਦੇ ਇਹਨਾਂ ਦੇ ਆਪਣੇ I T cell ਤੇ ਹੁੰਦੇ ਹੀ ਆ ਥੋੜੇ ਜਿਹੇ ਨਾ, ਥੋੜੇ ਜਿਹੇ ਲੋਕ, ਪਰ ਅਗਰ ਮੀਡੀਆ ਇਹਨੂੰ ਇਹਦੇ ਖਿਲਾਫ ਬੋਲਦਾ ਤੇ ਮੇਰੇ ਖਿਆਲ 'ਚ ਬਹੁਤ ਮਾੜੀ ਗੱਲ ਹੋਏਗੀ।
ਜਾਂ ਕੰਗਣਾ ਦਾ I T ਸੈੱਲ ਜਿਹੜਾ ਤੁਸੀਂ ਕਹਿ ਰਹੇ ਸੀ।
ਇਹ ਤਾਂ ਉਹਦਾ ਆਪਣਾ ਪਰਸਨਲ ਉਹ ਹੈ, ਪਰਸਨਲ, ਜਿੱਦਾਂ ਮੈਂ ਪਰਸਨਲ ਸਟੇਟਮੈਂਟ ਦਿੱਤੀ ਹੈ ਵੀ ਥੱਪੜ ਜਿਹੜਾ ਉਹ ਅੱਤਵਾਦ ਨਹੀਂ ਹੁੰਦਾ। ਉਹ ਇਦਾਂ ਹੀ ਉਹ ਕੁੜੀ ਨੇ ਆਪਣਾ ਆਪਣਾ ਇੱਕ ਐਕਸਪ੍ਰੈਸ਼ਨ ਦਿੱਤਾ ਹੈ।
ਹੂੰ
ਇਹ 'ਚ ਕੀ ਆ, ਉਹਦੀ ਜੋ ਜੋ ਵੀ ਕਾਰਵਾਈ ਹੋਏਗੀ, ਉਹਦੀ ਤਫਤੀਸ਼ ਹੋਏਗੀ, ਉਹਦੀ ਕਾਰਵਾਈ ਹੋਏਗੀ ਉਹਦੇ ਖਿਲਾਫ ਜਾਂ ਉਹਦੇ ਹੱਕ ਵਿੱਚ ਹੋ ਜਾਏਗੀ।
ਤੁਸੀਂ ਨਾਲ ਖੜੇ ਹੋ ਕੁਲਵਿੰਦਰ ਕੌਰ ਦੇ?
ਹੰਡਰਡ ਪਰਸੈਂਟ ਕਿਉਂ ਨਹੀਂ ਖੜੇ ਜੀ, ਹੰਡਰਡ ਪਰਸੈਂਟ ਖੜੇ ਨੇ।
ਜੇ ਕੋਈ ਪ੍ਰੋਟੈਸਟ ਹੁੰਦਾ ਕਿਤੇ ਲੋੜ ਪਈ ਤਾਂ ਜਸਬੀਰ ਜੱਸੀ ਖੜੇ ਨਜ਼ਰ ਆਉਣਗੇ ਉੱਥੇ?
ਕਿਉਂ ਨਹੀਂ, ਹੰਡਰਡ ਪਰਸੈਂਟ ਜੀ, ਬਿਲਕੁਲ ਆਵਾਂਗੇ ਜੀ।
ਬਹੁਤ ਧੰਨਵਾਦ ਜਸਬੀਰ ਜੱਸੀ, ਤੁਸੀਂ ਇਸ ਵਿਸ਼ੇ ਦੇ ਉੱਤੇ ਸਾਡੇ ਨਾਲ ਖੁੱਲ੍ਹ ਕੇ ਗੱਲਬਾਤ ਕੀਤੀ। ਜਸਬੀਰ ਜੱਸੀ ਕਹਿ ਰਹੇ ਹੈ ਕਿ ਮੈਂ ਕੁਲਵਿੰਦਰ ਕੌਰ ਦੇ ਨਾਲ ਸੌ ਪ੍ਰਤੀਸ਼ਤ ਨਾਲ ਖੜਾ ਇਸ ਗੱਲ ਤੇ, ਔਰ ਥੱਪੜ ਅੱਤਵਾਦ ਨਹੀਂ ਹੁੰਦਾ।